ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਗੁਰਬਾਣੀ ਵਿਆਕਰਨ ਅਨੁਸਾਰ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਹਨ। ਕਿਤੇ ਵੱਡੇ ਸ਼ਬਦ ਸਾਂਝੇ ਕੀਤੇ ਜਾਂਦੇ ਹਨ ਜਾਂ ਉਹਨਾਂ ਸ਼ਬਦਾਂ ਦੇ ਵਿੱਚੋਂ ਕੁਝ ਪੰਕਤੀਆਂ ਜਾਂ ਫਿਰ ਅੱਖਰਾਂ ਮੁਤਾਬਕ ਕੋਈ ਸ਼ਬਦ। ਇਸ ਕਰਕੇ YouTube ਦੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰੋ। ਪੰਜਾਬੀ ਦੇ ਵਿੱਚ ਆਓ ਗੁਰਬਾਣੀ ਵੀਚਾਰੀਏ ਲਿਖ ਕੇ ਤੁਸੀਂ ਇਸ ਚੈਨਲ ਨੂੰ ਲੱਭ ਸਕਦੇ ਹੋ। ਆਪ ਸੰਗਤਾਂ ਦੇ ਨਾਲ ਗੁਰਬਾਣੀ ਵਿੱਚੋਂ ਕੁਝ ਸ਼ਬਦ ਸਾਂਝੇ ਕੀਤੇ ਜਾਂਦੇ ਨੇ। ਅੱਜ ਇੱਕ ਸ਼ਬਦ ਹੈ ਗੁਰਬਾਣੀ ਦੇ ਵਿੱਚ, ਦੱਦੇ ਨੂੰ ਕੰਨਾ ਤੱਤੇ ਬਿਹਾਰੀ ਦਾਤੀ, ਜਾਂ ਫਿਰ ਦੱਦੇ ਨੂੰ ਕੰਨਾ ਤੱਤੇ ਨੂੰ ਬਿਹਾਰੀ ਅੱਪਰ ਬਿੰਦੀ ਦਾਤੀ। ਇਸ ਤਰ੍ਹਾਂ ਇਹ ਸ਼ਬਦ ਗੁਰਬਾਣੀ ਦੇ ਵਿੱਚ ਆਉਂਦਾ ਹੈ। ਜਦੋਂ ਦਾਤੀ ਸ਼ਬਦ ਜਿਹੜਾ ਹੈ ਤੱਤੇ ਨੂੰ ਬਿਹਾਰੀ ਆਖਰ ਦੇ ਵਿੱਚ ਲੱਗੀ ਹੋਵੇ, ਉਹ ਬਹੁਵਚਨ ਦੀ ਨਿਸ਼ਾਨੀ ਹੁੰਦੀ ਹੈ। ਗੁਰਬਾਣੀ ਦੇ ਵਿੱਚ ਆਖਰੀ ਨਾਉ ਦਾ ਜਿਹੜਾ ਆਖਰੀ ਸ਼ਬਦ ਹੈ ਉਹਨੂੰ ਬਿਹਾਰੀ ਲਾ ਕੇ ਬਹੁਵਚਨ ਬਣਾਇਆ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਉਹ ਜਿਹੜੇ ਸ਼ਬਦ ਹੈ ਆਖਰ ਦੇ ਵਿੱਚ ਜਿਹਨੂੰ ਬਿਹਾਰੀ ਲੱਗੀ ਜਾਂ ਲਗਾਈ ਗਈ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਅੱਜ ਇੱਕ ਸ਼ਬਦ ਦਾਤੀਆਂ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਜਿਹੜੀਆਂ ਹੈ ਉਹ ਅਸੀਂ ਸਾਂਝੀਆਂ ਕਰੀਏ। ਨਾ ਭੀਜੈ ਦਾਤੀ ਕੀਤੈ ਪੁੰਨ। ਦਾਤੀ ਭਾਵ ਦਾਤਾਂ। ਇੱਥੇ ਬਹੁਵਚਨ ਸ਼ਬਦ ਦੱਦੇ ਨੂੰ ਕੰਨਾ ਤੱਤੇ ਬਿਹਾਰੀ ਅੱਪਰ ਬਿੰਦੀ ਦਾਤੀ, ਪਰਮਾਤਮਾ ਦੀਆਂ ਦਾਤਾਂ, ਪਰਮੇਸ਼ਰ ਦੀਆਂ ਦਾਤਾਂ। ਪਰਮਾਤਮਾ ਦੀਆਂ ਦਾਤਾਂ ਦੇ ਵਿੱਚੋਂ ਪੁੰਨ ਦਾਨ ਕਰਨ ਦੇ ਨਾਲ ਪਰਮਾਤਮਾ ਪਸੀਜਦਾ ਨਹੀਂ ਹੈ ਸਾਡੇ ਉੱਤੇ। ਕੋਈ ਦਾਨ ਪੁੰਨ ਕਰ ਲਈਏ, ਕੁਛ ਆਪਣੇ ਵੱਲੋਂ ਭੇਟਾ ਦਈਏ, ਦਾਤੇ ਬਣ ਕੇ ਦਈਏ, ਤਾਂ ਉਹ ਪਰਮਾਤਮਾ ਕਦੇ ਵੀ ਸਾਡੇ 'ਤੇ ਪਸੀਜਦਾ ਨਹੀਂ, ਭਾਵ ਖੁਸ਼ ਨਹੀਂ ਹੁੰਦਾ ਹੈ, ਭਿੱਜਦਾ ਨਹੀਂ ਹੈ। ਤੋ ਇੱਥੇ ਸ਼ਬਦ ਹੈ ਦਾਤੀ, ਤੋ ਇਹ ਬਹੁਵਚਨ ਸ਼ਬਦ ਹੈ, ਤੋ ਇਹਦਾ ਪਾਠ ਵੀ ਹੋਵੇਗਾ ਦਾਤੀ। ਇੱਥੇ ਬਿੰਦੀ ਲੱਗੀ ਹੋਈ ਹੈ। ਅੱਗੇ ਕੁਝ ਸ਼ਬਦ ਨੇ, ਤਾਂ ਮੁਖ ਹੋਵੇ ਉਜਲਾ ਲੱਖ ਦਾਤੀ ਇੱਕ ਦਾਤ।
ਪਰਮਾਤਮਾ ਪਰਮੇਸ਼ਰ ਦਾ ਨਾਮ ਜਪ ਕੇ, ਉਹਨੂੰ ਚੇਤੇ ਕਰਕੇ, ਉਹਦੀਆਂ ਦਿੱਤੀਆਂ ਹੋਈਆਂ ਲੱਖਾਂ ਹੀ ਦਾਤਾਂ, ਜਿਨ੍ਹਾਂ 'ਚ ਇੱਕ ਦਾਤ ਨਾਮ ਕੀ ਦਾਤ ਹੈ, ਨਾਮ ਜਪ ਕੇ ਉਹਨੂੰ ਚੇਤੇ ਕਰਕੇ ਅੱਗੇ ਜਾ ਕੇ ਮੁਖ ਜਿਹੜਾ ਹੈ ਨਾ ਉਹ ਉਜਲਾ ਹੁੰਦਾ ਹੈ। ਤੋ ਇੱਥੇ ਸ਼ਬਦ ਵੀ ਦਾਤੀ, ਦੱਦੇ ਕੰਨ ਤੱਤੇ ਬਿਹਾਰੀ ਲਿਖਿਆ ਹੋਇਆ, ਪਰ ਪਾਠ ਹੋਵੇਗਾ ਦਾਤੀ। ਇਹਨੂੰ ਵੀ ਦਾਤੀ ਪੜ੍ਹਨਾ ਹੈ। ਦਾਤੀ ਸਾਹਿਬ ਸੰਧੀਆਂ ਕਿਆ ਚੱਲੈ ਤਿਸ ਨਾਲ, ਇਕ ਜਾਗੰਦੇ ਨਾ ਲਹਨ, ਇਕ ਨਾ ਸੁੱਤਿਆਂ ਦੇ ਉਠਾਲ। ਇਹ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਵਚਨ ਹੈ। ਸਤਿਗੁਰੂ ਕਹਿੰਦੇ ਨੇ, ਜੇ ਕੋਈ ਅੰਮ੍ਰਿਤ ਵੇਲੇ ਉੱਠ ਕੇ ਉਸ ਰੱਬ ਦੀ ਬੰਦਗੀ ਕਰਦਾ ਹੈ ਤਾਂ ਇਹ ਉਸ ਮਾਲਕ ਦੀ ਦਾਤ ਹੈ, ਇਹਦੇ ਉੱਤੇ ਜ਼ੋਰ ਨਹੀਂ ਹੈ, ਇਹ ਦਾਤ ਜ਼ੋਰ ਨਾਲ ਨਹੀਂ ਲਈ ਜਾ ਸਕਦੀ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਸਾਹਿਬ ਦੀਆਂ ਦਾਤਾਂ ਨੇ ਭਾਈ, ਇਹਦੇ ਨਾਲ ਕੋਈ ਜ਼ੋਰ ਨਹੀਂ ਚੱਲ ਸਕਦਾ। ਕਈਆਂ ਨੂੰ ਜਿਹੜਾ ਹੈ ਸੁੱਤਿਆਂ ਨੂੰ ਉਠਾਲ ਕੇ ਪਰਮਾਤਮਾ ਨਾਮ ਦੀ ਦਾਤ ਦੇ ਦਿੰਦਾ, ਕਈ ਉੱਠੇ ਹੋਏ ਸੋ ਜਾਂਦੇ ਨੇ, ਉਹਨਾਂ ਨੂੰ ਇਹ ਦਾਤ ਨਹੀਂ ਮਿਲਦੀ। ਇਸ ਤਰੀਕੇ ਦੇ ਨਾਲ ਇਸ ਪਾਠ ਨੂੰ ਦਾਤੀ ਬਿੰਦੀ ਲਾ ਕੇ ਦਾਤੀ ਹੀ ਪੜ੍ਹਨਾ ਹੈ। ਜੇਵਡ ਸਾਹਿਬ ਤੇਵਡ ਦਾਤੀ, ਦੇ ਦੇ ਕਰੇ ਰਜ਼ਾਈ। ਜਿੰਨਾ ਵੱਡਾ ਮਾਲਕ ਹੈ ਉਨੀਆਂ ਵੱਡੀਆਂ ਉਹਦੀਆਂ ਦਾਤਾਂ ਹਨ। ਦਾਤੀ ਸ਼ਬਦ ਹੈ, ਇੱਥੇ ਵੀ ਪਾਠ ਹੋਵੇਗਾ ਦਾਤੀ। ਅੱਗੇ ਹਰ ਜੀਉ ਤੇਰੀ ਦਾਤੀ ਰਾਜਾ। ਹੇ ਮਾਲਕ ਪਰਮਾਤਮਾ ਜੀ, ਮੈਂ ਤੇਰੀਆਂ ਦਾਤਾਂ ਦੇ ਨਾਲ ਰੱਜ ਗਿਆ, ਤੇਰੀ ਕਿਰਪਾ ਦੇ ਸਦਕਾ, ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਸਦਕਾ ਮੈਨੂੰ ਰੱਜ ਆ ਗਿਆ। ਤੋ ਇੱਥੇ ਪਾਠ ਵੀ ਦਾਤੀ ਹੈ। ਤੋ ਜਿੱਥੇ ਬਹੁਵਚਨ ਸ਼ਬਦ ਹੋਵੇਗਾ, ਨਾਉ ਦੇ ਆਖਰੀ ਅੱਖਰ ਨੂੰ ਬਿਹਾਰੀ ਹੋਵੇਗੀ, ਉੱਥੇ ਧਿਆਨ ਰੱਖਣ ਜੋ ਯੋਗ ਹੋਵੇਗਾ ਕਿ ਉਸ ਪਾਠ ਨੂੰ ਬਿੰਦੀ ਲਾ ਕੇ ਕਰਨਾ ਹੈ ਦਾਤੀ। ਇਸ ਤਰੀਕੇ ਦੇ ਨਾਲ ਹੋਰ ਵੀ ਬਹੁਤੇ ਪਾਠ ਹਨ। ਤੋ ਦਾਤੀ ਸ਼ਬਦ ਨੂੰ ਦਾਤੀ ਕਰਕੇ ਪਾਠ ਕਰਨਾ ਹੈ। ਪਰ ਜਦੋਂ ਇਹ ਸ਼ਬਦ ਇੱਕ ਵਚਨ ਰੂਪ ਦੇ ਵਿੱਚ ਆਇਆ, ਭਾਵੇਂ ਇਸਤਰੀਲਿੰਗ ਰੂਪ ਦੇ ਵਿੱਚ ਆਇਆ ਹੋਵੇ, ਗੁਰਬਾਣੀ ਦੇ ਵਿੱਚ ਇੱਕ ਜਗ੍ਹਾ ਇਹ ਸ਼ਬਦ ਇਸਤਰੀਲਿੰਗ ਰੂਪ ਦੇ ਵਿੱਚ ਇੱਕ ਵਚਨ ਰੂਪ ਦੇ ਵਿੱਚ ਵੀ ਆਇਆ ਹੈ। ਹਰ ਕੀ ਭਗਤ ਫਲ ਦਾਤੀ, ਦਾਤੀ ਦਾਤੀ ਦਾਤ ਦੇਣ ਵਾਲੀ, ਇੱਕ ਵਚਨ ਹੈ, ਦਾਤਾਂ ਦੇਣ ਵਾਲੀ ਨਹੀਂ, ਦਾਤ ਦੇਣ ਵਾਲੀ। ਹਰੀ ਦੀ ਜਿਹੜੀ ਭਗਤੀ ਹੈ, ਹਰ ਕੀ ਭਗਤ, ਭੱਬਾ ਗੱਗਾ ਤੱਤੇ ਨੂੰ ਸਿਹਾਰੀ ਲੱਗੀ ਹੋਈ, ਅਰਥ ਹੈ ਭਗਤੀ। ਜਿਹੜੀ ਪਰਮਾਤਮਾ ਦੀ ਭਗਤੀ ਹੈ ਨਾ, ਉਹ ਫਲ ਦੇਣ ਵਾਲੀ ਹੈ। ਤੋ ਇੱਥੇ ਪਾਠ ਹੋਵੇਗਾ ਦਾਤੀ।
ਫਲ ਦਾਤੀ, ਫਲ ਦੇਣ ਵਾਲੀ। ਇਸ ਤਰੀਕੇ ਦੇ ਨਾਲ ਜਦੋਂ ਬਹੁਵਚਨ ਰੂਪ ਦੇ ਵਿੱਚ ਸ਼ਬਦ ਆਵੇਗਾ ਇਹ, ਉਦੋਂ ਪਾਠ ਦਾਤੀ ਹੋਵੇਗਾ, ਤੇ ਜਦੋਂ ਇੱਕ ਵਚਨ ਰੂਪ ਵਿੱਚ ਹੋਵੇਗਾ ਹੋਵੇਗਾ ਇਸਤਰੀ ਲਿੰਗ ਹੀ, ਉਦੋਂ ਪਾਠ ਹੋਵੇਗਾ ਦਾਤੀ। ਸੋ ਇਹ ਵਿਚਾਰ ਹੈ ਕਿ ਜਦੋਂ ਪਾਠ ਕਰਦਿਆਂ ਧਿਆਨ ਰੱਖਣਾ ਹੋਵੇਗਾ, ਜਦੋਂ ਬਹੁਵਚਨ ਸ਼ਬਦ ਹੋਵੇ ਦਾਤੀ ਪਾਠ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।